ਇਸ ਵੇਲੇ ਦੀ ਵੱਡੀ ਖਬਰ, ਉਸ ਖਬਰ ਦੀ ਚਰਚਾ ਦੁਨੀਆ ਭਰ ਦੇ ਵਿੱਚ ਹੋ ਰਹੀ ਹੈ ਤੇ ਉਹ ਖਬਰ ਜਿਹੜੀ ਆ ਉਹ ਔਰਤਾਂ ਦੇ ਨਾਲ ਵੀ ਜੁੜੀ ਹੋਈ ਹੈ ਤੇ ਇੱਕ ਦੇਸ਼ ਦੀ ਪ੍ਰੈਜ਼ੀਡੈਂਟ ਦੇ ਨਾਲ ਜੁੜੀ ਹੋਈ ਹੈ। ਕਲੌਡੀਆ ਸ਼ਿਨਬੌਮ, ਜਿਹੜੇ ਕਿ ਮੈਕਸੀਕੋ ਦੇ ਪ੍ਰੈਜ਼ੀਡੈਂਟ ਨੇ, ਜਨਤਕ ਤੌਰ ਤੇ ਜਦੋਂ ਅੱਜ ਉਹ ਵਿਚਰ ਰਹੇ ਸੀਗੇ ਤਾਂ ਇੱਕ ਸ਼ਰਾਬੀ ਬੰਦਾ ਉਹਨਾਂ ਦੇ ਕੋਲ ਆਉਂਦਾ ਤੇ ਉਹਨਾਂ ਨੂੰ ਗਲਤ ਤਰੀਕੇ ਦੇ ਨਾਲ ਛੂੰਹਦਾ ਤੇ ਉਸ ਤੋਂ ਬਾਅਦ ਇਹ ਜਿਹੜੀ ਵੀਡੀਓ ਆ ਉਹ ਦੁਨੀਆ ਭਰ ਦੇ ਵਿੱਚ ਕੁਝ ਹੀ ਸਕਿੰਟਾਂ ਦੇ ਵਿੱਚ ਵਾਇਰਲ ਹੋ ਜਾਂਦੀ ਹੈ। ਲੋਕ ਕਮੈਂਟ ਕਰ ਰਹੇ ਨੇ ਕਿ ਜੇਕਰ ਪਬਲਿਕਲੀ ਇੱਕ ਲੀਡਰ ਦੇ ਨਾਲ ਕੋਈ ਬੰਦਾ ਇਸ ਤਰ੍ਹਾਂ ਦਾ ਪੇਸ਼ ਆ ਸਕਦਾ ਤੇ ਆਮ ਜੇ ਕਿਸੇ ਲੀਡਰ ਨਾਲ ਅਜਿਹਾ ਹੋ ਸਕਦਾ ਤੇ ਆਮ ਔਰਤਾਂ ਦੀ ਉੱਥੇ ਕੀ ਸਥਿਤੀ ਹੋਊਗੀ। ਉਸ ਤੋਂ ਬਾਅਦ ਕੁਝ ਹੀ ਮਿੰਟਾਂ ਦੇ ਬਾਅਦ ਕਹਿ ਲਓ ਜਾਂ ਕੁਝ ਹੀ ਵਕਫਿਆਂ ਦੇ ਬਾਅਦ ਕਲੌਡੀਆ ਸ਼ਿਨਬੌਮ ਨੂੰ ਇਹ ਬਿਆਨ ਦੇਣਾ ਪਿਆ ਕਿ ਇਹ ਬਹੁਤ ਜੋ ਹੋਇਆ ਗਲਤ ਹੋਇਆ। ਅਸੀਂ ਜਨਤਕ ਤੌਰ ਤੇ ਜਦੋਂ ਵਿਚਰਦੇ ਹਾਂ ਤਾਂ ਲੋਕਾਂ ਨੂੰ ਕੋਲੇ ਆਉਣ ਦੀ ਜਿਹੜੀ ਆ ਇਜਾਜ਼ਤ ਹੁੰਦੀ ਹੈ, ਗੱਲਬਾਤ ਕਰ ਸਕਦੇ ਆ, ਪਰ ਕਈ ਵਾਰੀ ਲੋਕ ਇਸ ਨਜ਼ਦੀਕੀ ਦਾ ਗਲਤ ਫਾਇਦਾ ਚੱਕ ਜਾਂਦੇ, ਗਲਤ ਜਿਹੜੇ ਅਨਸਰ ਹੁੰਦੇ ਨੇ। ਉਹ ਕਹਿੰਦੇ ਵੀ ਇੱਕ ਪ੍ਰੈਜ਼ੀਡੈਂਟ ਦੇ ਤੌਰ ਤੇ ਨਹੀਂ ਗੀ ਮੈਂ ਇਸ ਬੰਦੇ ਦੇ ਉੱਤੇ ਚਾਰਜਸ ਲਾਉਣ ਦੀ ਜਾਂ ਇਹਦੀ ਜਿਹੜੀ ਕੰਪਲੇਂਟ ਦੀ ਗੱਲ ਕਰ ਰਹੀ ਹਾਂ, ਬਲਕਿ ਇੱਕ ਔਰਤ ਹੋਣ ਦੇ ਨਾਤੇ ਕਹਿੰਦੇ ਵੀ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜਿਹੜਾ ਲਾਊਡ ਐਂਡ ਕਲੀਅਰ ਤਰੀਕੇ ਦੇ ਨਾਲ ਵੀ ਕੋਈ ਵੀ ਜਿਹੜੀ ਔਰਤ ਦੀ ਪਰਸਨਲ ਸਪੇਸ ਆ, ਉਹਨੂੰ ਅਸੀਂ ਉਹਦੀ ਵਾਇਲੇਸ਼ਨ ਜਿਹੜੀ ਆ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸੋ ਇਹ ਜਿਹੜੀ ਵੀਡੀਓ ਆ ਕਾਫੀ ਜਿਹੜੀ ਆ ਉਹ ਲੋਕਾਂ ਵੱਲੋਂ ਦੇਖੀ ਜਾ ਰਹੀ ਹੈ ਤੇ ਇਸ ਟਾਈਮ ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਇੱਕ ਔਰਤ ਦੇ ਨਾਲ ਤੇ ਖਾਸ ਕਰਕੇ ਇੱਕ ਪ੍ਰੈਜ਼ੀਡੈਂਟ ਦੇ ਨਾਲ ਜੁੜਿਆ ਮਾਮਲਾ, ਸੋ ਵੀਡੀਓ ਦੇ ਵਿੱਚ ਵੀ ਉਹ ਦੇਖਿਆ ਜਾ ਸਕਦਾ ਕਿ ਉਹ ਬੰਦਾ ਆਉਂਦਾ, ਕਲੌਡੀਆ ਜਿਹੜੇ ਉਹ ਗੱਲਬਾਤ ਕਰ ਰਹੇ ਹੁੰਦੇ ਨੇ ਕਿਸੇ ਹੋਰ ਦੇ ਨਾਲ ਤੇ ਉਦੋਂ ਆ ਕੇ ਉਹ ਉਹਨਾਂ ਨੂੰ ਗਲਤ ਤਰੀਕੇ ਦੇ ਨਾਲ ਜਿਹੜਾ ਉਹ ਛੂੰਹਦਾ ਤੇ ਜਿਸ ਦੀ ਵੀਡੀਓ ਕੁਝ ਹੀ ਮਿੰਟਾਂ ਸਕਿੰਟਾਂ ਦੇ ਹਿਸਾਬ ਦੇ ਨਾਲ ਜਿਹੜਾ ਉਹ ਵਾਇਰਲ ਇੰਟਰਨੈਟ ਦੇ ਉੱਤੇ ਹੋ ਜਾਂਦੀ।
ਜੀ, ਸੋ ਕਿਸ ਤੇ ਗਰੋਪਿੰਗ ਕਰਨ ਦੀ ਜਿਹੜੇ ਅੰਗਰੇਜ਼ੀ ਦੇ ਜਿਹੜੇ ਸ਼ਬਦ ਆ ਉਹ ਉਸ ਤਰੀਕੇ ਨਾਲ ਵਰਤੇ ਜਿਹੜੇ ਜਾ ਰਹੇ ਆ ਤੇ ਹੁਣ ਜਿਹੜੇ ਪ੍ਰੈਜ਼ੀਡੈਂਟ ਆ ਉਸ ਨੂੰ ਜਿਹੜਾ ਚਾਰਜ ਆ ਉਹ ਪ੍ਰੈਸ ਜਿਹੜੀ ਉਹ ਕਰ ਰਹੀ ਆ। ਸੋ ਇੱਕ ਮੁਲਕ ਦੇ ਪ੍ਰੈਜ਼ੀਡੈਂਟ ਦੇ ਨਾਲ ਇਹ ਵਰਤਾਰਾ ਨਾ ਕਦੀ ਸੁਣਿਆ ਨਾ ਕਦੀ ਜਿਹੜਾ ਉਹ ਦੇਖਿਆ ਹੋਊਗਾ। ਸੋ ਉਹ ਬੰਦਾ ਪਤਾ ਨਹੀਂ ਕਿਹੜੇ ਨਸ਼ੇ ਦੇ ਵਿੱਚ ਧੁੱਤ ਹੋਊਗਾ ਜਿਹੜਾ ਇਹੀ ਨਹੀਂ ਸੀ ਦੇਖ ਰਿਹਾ ਵੀ ਉਹ ਕਿਹਦੇ ਨਾਲ ਕੀ ਸਲੂਕ ਜਿਹੜਾ ਉਹ ਕਰ ਰਿਹਾ ਹੈਗਾ ਆ। ਤੇ ਇਸ ਟਾਈਮ ਮੈਕਸੀਕੋ ਦੇ ਵਿੱਚ ਤੇ ਨਹੀਂ ਦੁਨੀਆ 'ਚ ਹੀ ਜਿਹੜੀ ਇਸ ਦੀ ਕਾਫੀ ਚਰਚਾ ਚੱਲ ਰਹੀ ਆ।